ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ 15ਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਕਰਾਂਗੇ, ਕਿਉਂਕਿ ਇਸ 15ਵੇਂ ਅਧਿਆਏ ਨੂੰ ਆਪਾਂ ਦੋ ਭਾਗਾਂ ਵਿੱਚ ਵੰਡਿਆ ਹੈ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ 15ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਕਰਾਂਗੇ, ਕਿਉਂਕਿ ਇਸ 15ਵੇਂ ਅਧਿਆਇ ਨੂੰ ਆਪਾਂ ਦੋ ਭਾਗਾਂ ਵਿੱਚ ਵੰਡਿਆ ਹੈ।
ਸੋ ਕਵੀ ਸੰਤੋਖ ਸਿੰਘ ਜੀ ਸਭ ਤੋਂ ਪਹਿਲਾਂ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਗੁਰੂ ਸਾਹਿਬ ਆਨੰਦ ਪ੍ਰਦਾਨ ਕਰਨ ਵਾਲੇ ਅਤੇ ਮੁਕਤੀ ਦੇ ਦਾਤੇ ਹਨ।
ਸੋ ਕਵੀ ਸੰਤੋਖ ਸਿੰਘ ਜੀ ਸਭ ਤੋਂ ਪਹਿਲਾਂ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਗੁਰੂ ਸਾਹਿਬ ਆਨੰਦ ਪ੍ਰਦਾਨ ਕਰਨ ਵਾਲੇ ਅਤੇ ਮੁਕਤੀ ਦੇ ਦਾਤੇ ਹਨ।
ਮੈਂ ਧਰਤੀ 'ਤੇ ਆਪਣਾ ਸਿਰ ਧਰ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਮੱਥਾ ਟੇਕਦਾ ਹਾਂ, ਕਿਉਂਕਿ ਉਹਨਾਂ ਦੀ ਸ਼ਰਨ ਵਿੱਚ ਜਾ ਕੇ ਦੁੱਖ ਅਤੇ ਸਾਰੇ ਸ਼ੰਕੇ ਦੂਰ ਹੋ ਜਾਂਦੇ ਹਨ।
ਮੈਂ ਧਰਤੀ ਤੇ ਆਪਣਾ ਸਿਰ ਧਰ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਮੱਥਾ ਟੇਕਦਾ ਹਾਂ, ਕਿਉਂਕਿ ਉਹਨਾਂ ਦੀ ਸ਼ਰਨ ਵਿੱਚ ਜਾ ਕੇ ਦੁੱਖ ਅਤੇ ਸਾਰੇ ਸ਼ੰਕੇ ਦੂਰ ਹੋ ਜਾਂਦੇ ਹਨ।
ਇਸ ਤੋਂ ਬਾਅਦ 15ਵੇਂ ਅਧਿਆਇ ਦੀ ਕਥਾ ਸ਼ੁਰੂ ਹੁੰਦੀ ਹੈ।
ਇਸ ਤੋਂ ਬਾਅਦ 15ਵੇਂ ਅਧਿਆਇ ਦੀ ਕਥਾ ਸ਼ੁਰੂ ਹੁੰਦੀ ਹੈ।
ਇਸ ਕਥਾ ਵਿੱਚ ਨਾਨਕ ਜੀ ਜਦੋਂ 20 ਰੁਪਏ ਭੁੱਖੇ ਸਾਧੂਆਂ ਨੂੰ ਮੱਥਾ ਟੇਕ ਕੇ ਘਰ ਵਾਪਸ ਆਉਂਦੇ ਹਨ, ਤਾਂ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਗੁੱਸੇ ਵਿੱਚ ਆ ਕੇ ਉਹਨਾਂ ਦੇ ਮੂੰਹ ਉੱਪਰ ਬਹੁਤ ਚਪੇੜਾਂ ਮਾਰਦੇ ਹਨ।
ਇਸ ਕਥਾ ਵਿੱਚ ਨਾਨਕ ਜੀ ਜਦੋਂ 20 ਰੁਪਏ ਭੁੱਖੇ ਸਾਧੂਆਂ ਨੂੰ ਮੱਥਾ ਟੇਕ ਕੇ ਘਰ ਵਾਪਸ ਆਉਂਦੇ ਹਨ, ਤਾਂ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਗੁੱਸੇ ਵਿੱਚ ਆ ਕੇ ਉਹਨਾਂ ਦੇ ਮੂੰਹ ਉੱਪਰ ਬਹੁਤ ਚਪੇੜਾਂ ਮਾਰਦੇ ਹਨ।
ਕਥਾ ਦੇ ਸ਼ੁਰੂ ਵਿੱਚ ਭਾਈ ਬਾਲਾ ਜੀ ਦੱਸਦੇ ਹਨ ਕਿ ਜਦੋਂ ਅਸੀਂ ਰਿਸ਼ੀ ਸੰਤ ਰੇਨ ਨੂੰ 20 ਰੁਪਏ ਦਾ ਸੌਦਾ ਖਰੀਦ ਕੇ ਉਹਨਾਂ ਦੇ ਆਸ਼ਰਮ ਵਿੱਚ ਦੇਣ ਤੋਂ ਬਾਅਦ ਵਾਪਸ ਤਲਵੰਡੀ ਵੱਲ ਆ ਰਹੇ ਸੀ, ਤਾਂ ਸਾਡੇ ਆਸ਼ਰਮ ਵਿੱਚੋਂ ਤੁਰਨ ਤੋਂ ਬਾਅਦ ਆਸ਼ਰਮ ਵਿੱਚ ਇਹ ਗੱਲਾਂ ਹੋ ਰਹੀਆਂ ਸੀ ਕਿ ਰਿਸ਼ੀ ਸੰਤ ਰੇਨ ਜੋ ਸਾਰਿਆਂ ਦਾ ਮੁਖੀ ਸੀ, ਉਸ ਨੂੰ ਇੱਕ ਹੋਰ ਸੰਤ ਨੇ ਪੁੱਛਿਆ ਕਿ ਇਹ ਬਾਲਕ ਜੋ ਆਪਾਂ ਨੂੰ ਇਹ ਸਾਰਾ ਸਮਾਨ ਭਾਵ ਸਿੱਧਾ ਰਾਸ਼ਨ ਦੇ ਕੇ ਗਿਆ ਹੈ, ਇਸ ਦੀ ਉਮਰ ਭਾਵੇਂ ਬਹੁਤ ਛੋਟੀ ਹੈ, ਪਰ ਇਹ ਬਹੁਤ ਉੱਚੇ ਵਿਚਾਰਾਂ ਦਾ ਮਾਲਕ ਸੀ।
ਕਥਾ ਦੇ ਸ਼ੁਰੂ ਵਿੱਚ ਭਾਈ ਬਾਲਾ ਜੀ ਦੱਸਦੇ ਹਨ ਕਿ ਜਦੋਂ ਅਸੀਂ ਰਿਸ਼ੀ ਸੰਤ ਰੇਨ ਨੂੰ 20 ਰੁਪਏ ਦਾ ਸੌਦਾ ਖਰੀਦ ਕੇ ਉਹਨਾਂ ਦੇ ਆਸ਼ਰਮ ਵਿੱਚ ਦੇਣ ਤੋਂ ਬਾਅਦ ਵਾਪਸ ਤਲਵੰਡੀ ਵੱਲ ਆ ਰਹੇ ਸੀ, ਤਾਂ ਸਾਡੇ ਆਸ਼ਰਮ ਵਿੱਚੋਂ ਤੁਰਨ ਤੋਂ ਬਾਅਦ ਆਸ਼ਰਮ ਵਿੱਚ ਇਹ ਗੱਲਾਂ ਹੋ ਰਹੀਆਂ ਸੀ ਕਿ ਰਿਸ਼ੀ ਸੰਤ ਰੇਨ ਜੋ ਸਾਰਿਆਂ ਦਾ ਮੁਖੀ ਸੀ, ਉਸ ਨੂੰ ਇੱਕ ਹੋਰ ਸੰਤ ਨੇ ਪੁੱਛਿਆ ਕਿ ਇਹ ਬਾਲਕ ਜੋ ਆਪਾਂ ਨੂੰ ਇਹ ਸਾਰਾ ਸਮਾਨ ਭਾਵ ਸਿੱਧਾ ਰਾਸ਼ਨ ਦੇ ਕੇ ਗਿਆ ਹੈ, ਇਸ ਦੀ ਉਮਰ ਭਾਵੇਂ ਬਹੁਤ ਛੋਟੀ ਹੈ, ਪਰ ਇਹ ਬਹੁਤ ਉੱਚੇ ਵਿਚਾਰਾਂ ਦਾ ਮਾਲਕ ਸੀ।
ਉਹਨਾਂ ਦੀਆਂ ਗੱਲਾਂ ਬਹੁਤ ਵੈਰਾਗ ਭਰੀਆਂ ਸੀ ਅਤੇ ਭਗਤੀ ਵਿੱਚ ਭਿੱਜੀਆਂ ਹੋਈਆਂ ਸਨ ਅਤੇ ਉਹਨਾਂ ਦੇ ਬੋਲ ਦੂਜਿਆਂ ਦਾ ਭਲਾ ਕਰਨ ਵਾਲੇ ਸੀ।
ਉਹਨਾਂ ਦੀਆਂ ਗੱਲਾਂ ਬਹੁਤ ਵੈਰਾਗ ਭਰੀਆਂ ਸੀ ਅਤੇ ਭਗਤੀ ਵਿੱਚ ਭਿੱਜੀਆਂ ਹੋਈਆਂ ਸਨ ਅਤੇ ਉਹਨਾਂ ਦੇ ਬੋਲ ਦੂਜਿਆਂ ਦਾ ਭਲਾ ਕਰਨ ਵਾਲੇ ਸੀ।
ਸੰਤ ਰੇਨ ਰਿਸ਼ੀ ਦੇ ਚੇਲੇ ਨੇ ਨਾਨਕ ਜੀ ਬਾਰੇ ਗੱਲ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਤੁਹਾਡੇ ਨਾਲ ਕਿੰਨੇ ਪ੍ਰੇਮ ਨਾਲ ਗੱਲਾਂ ਕੀਤੀਆਂ ਹਨ, ਜੋ ਬਹੁਤ ਮਿੱਠੀਆਂ, ਕੋਮਲ ਅਤੇ ਪ੍ਰੇਮ ਵਿੱਚ ਭਿੱਜੀਆਂ ਹੋਈਆਂ ਸਨ।
ਸੰਤ ਰੇਨ ਰਿਸ਼ੀ ਦੇ ਚੇਲੇ ਨੇ ਨਾਨਕ ਜੀ ਬਾਰੇ ਗੱਲ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਤੁਹਾਡੇ ਨਾਲ ਕਿੰਨੇ ਪ੍ਰੇਮ ਨਾਲ ਗੱਲਾਂ ਕੀਤੀਆਂ ਹਨ, ਜੋ ਬਹੁਤ ਮਿੱਠੀਆਂ, ਕੋਮਲ ਅਤੇ ਪ੍ਰੇਮ ਵਿੱਚ ਭਿੱਜੀਆਂ ਹੋਈਆਂ ਸਨ।
ਜਦੋਂ ਉਹ ਖਾਣ ਪੀਣ ਦਾ ਸਾਰਾ ਸਮਾਨ ਖਰੀਦ ਕੇ ਆਪਾਂ ਨੂੰ ਦੇ ਕੇ ਗਏ ਤਾਂ ਉਹ ਬੈਠ ਗਏ ਸੀ, ਤਾਂ ਤੁਸੀਂ ਉਹਨਾਂ ਨੂੰ ਜਾਣ ਵਾਸਤੇ ਕਿਉਂ ਕਿਹਾ?
ਜਦੋਂ ਉਹ ਖਾਣ ਪੀਣ ਦਾ ਸਾਰਾ ਸਮਾਨ ਖਰੀਦ ਕੇ ਆਪਾਂ ਨੂੰ ਦੇ ਕੇ ਗਏ ਤਾਂ ਉਹ ਬੈਠ ਗਏ ਸੀ, ਤਾਂ ਤੁਸੀਂ ਉਹਨਾਂ ਨੂੰ ਜਾਣ ਵਾਸਤੇ ਕਿਉਂ ਕਿਹਾ?
ਆਪਣੇ ਚੇਲੇ ਦੀਆਂ ਇਹ ਗੱਲਾਂ ਸੁਣ ਕੇ ਸੰਤ ਰੇਨ ਨੇ ਕਿਹਾ ਕਿ ਗੁਰੂ ਨਾਨਕ ਜੀ ਜੋ ਆਪਣੇ ਕੋਲ ਆਏ ਸਨ, ਉਹ ਕੋਈ ਆਮ ਇਨਸਾਨ ਨਹੀਂ ਸੀ, ਸਗੋਂ ਉਹ ਤਾਂ ਆਪ ਪਰਮੇਸ਼ਰ ਆਇਆ ਸੀ।
ਆਪਣੇ ਚੇਲੇ ਦੀਆਂ ਇਹ ਗੱਲਾਂ ਸੁਣ ਕੇ ਸੰਤ ਰੇਨ ਨੇ ਕਿਹਾ ਕਿ ਗੁਰੂ ਨਾਨਕ ਜੀ ਜੋ ਆਪਣੇ ਕੋਲ ਆਏ ਸਨ, ਉਹ ਕੋਈ ਆਮ ਇਨਸਾਨ ਨਹੀਂ ਸੀ, ਸਗੋਂ ਉਹ ਤਾਂ ਆਪ ਪਰਮੇਸ਼ਰ ਆਇਆ ਸੀ।
ਉਹ ਸ਼ਕਤੀਆਂ ਦਾ ਮਾਲਕ ਅਤੇ ਗਿਆਨ ਵਰਤਾਉਣ ਵਾਲਾ ਹੈ।
ਉਹ ਸ਼ਕਤੀਆਂ ਦਾ ਮਾਲਕ ਅਤੇ ਗਿਆਨ ਵਰਤਾਉਣ ਵਾਲਾ ਅਤੇ ਉਹ ਤਾਂ ਗੁਣਾਂ ਦਾ ਖਜ਼ਾਨਾ ਹੈ, ਪਰ ਨਾਨਕ ਹਮੇਸ਼ਾ ਹੀ ਆਪਣੇ ਆਪ ਨੂੰ ਛੁਪਾਉਂਦਾ ਹੈ।
ਹੈ ਅਤੇ ਉਹ ਤਾਂ ਗੁਣਾਂ ਦਾ ਖਜ਼ਾਨਾ ਹੈ, ਪਰ ਨਾਨਕ ਹਮੇਸ਼ਾ ਹੀ ਆਪਣੇ ਆਪ ਨੂੰ ਛੁਪਾਉਂਦਾ ਹੈ।
ਉਹ ਆਪਣੀ ਅਸਲੀ ਹਾਲਤ ਕਿਸੇ ਨੂੰ ਦੱਸਦੇ ਨਹੀਂ।
ਉਹ ਆਪਣੀ ਅਸਲੀ ਹਾਲਤ ਕਿਸੇ ਨੂੰ ਦੱਸਦੇ ਨਹੀਂ।
ਜਦੋਂ ਉਹ ਮੇਰੇ ਸਾਹਮਣੇ ਬੈਠੇ ਸੀ ਤਾਂ ਉਹਨਾਂ ਦੇ ਚਿਹਰੇ ਦਾ ਪ੍ਰਤਾਪ ਦੇਖ ਅਤੇ ਤੇਜ ਮੈਂ ਸਹਾਰ ਨਹੀਂ ਸਕਿਆ।
ਜਦੋਂ ਉਹ ਮੇਰੇ ਸਾਹਮਣੇ ਬੈਠੇ ਸੀ ਤਾਂ ਉਹਨਾਂ ਦੇ ਚਿਹਰੇ ਦਾ ਪ੍ਰਤਾਪ ਦੇਖ ਅਤੇ ਤੇਜ ਮੈਂ ਸਹਾਰ ਨਹੀਂ ਸਕਿਆ।
ਇਸ ਕਰਕੇ ਮੈਂ ਉਹਨਾਂ ਨੂੰ ਵਾਪਸ ਭੇਜ ਦਿੱਤਾ।
ਇਸ ਕਰਕੇ ਮੈਂ ਉਹਨਾਂ ਨੂੰ ਵਾਪਸ ਭੇਜ ਦਿੱਤਾ।
ਇਸ ਤੋਂ ਬਾਅਦ ਉਹਨਾਂ ਨੇ ਖਾਣਾ ਤਿਆਰ ਕੀਤਾ ਅਤੇ ਬੜੇ ਸਵਾਦ ਨਾਲ ਭੋਜਨ ਛਕਿਆ, ਕਿਉਂਕਿ ਉਹ ਕਈ ਦਿਨਾਂ ਤੋਂ ਭੁੱਖੇ ਸਨ।
ਇਸ ਤੋਂ ਬਾਅਦ ਉਹਨਾਂ ਨੇ ਖਾਣਾ ਤਿਆਰ ਕੀਤਾ ਅਤੇ ਬੜੇ ਸਵਾਦ ਨਾਲ ਭੋਜਨ ਛਕਿਆ, ਕਿਉਂਕਿ ਉਹ ਕਈ ਦਿਨਾਂ ਤੋਂ ਭੁੱਖੇ ਸਨ।
ਰਿਸ਼ੀਆਂ ਨੇ ਖੰਡ ਅਤੇ ਘਿਓ ਨੂੰ ਮਿਲਾ ਕੇ ਖੀਰ ਤਿਆਰ ਕੀਤੀ।
ਰਿਸ਼ੀਆਂ ਨੇ ਖੰਡ ਅਤੇ ਘਿਓ ਨੂੰ ਮਿਲਾ ਕੇ ਖੀਰ ਤਿਆਰ ਕੀਤੀ।
ਉਹਨਾਂ ਸਾਰਿਆਂ ਨੇ, ਜੋ ਕਈ ਦਿਨਾਂ ਤੋਂ ਭੁੱਖੇ ਸਨ, ਰੱਜ ਕੇ ਖੀਰ ਖਾਧੀ।
ਉਹਨਾਂ ਸਾਰਿਆਂ ਨੇ, ਜੋ ਕਈ ਦਿਨਾਂ ਤੋਂ ਭੁੱਖੇ ਸਨ, ਰੱਜ ਕੇ ਖੀਰ ਖਾਧੀ।
ਭੋਜਨ ਛਕਣ ਤੋਂ ਬਾਅਦ ਉਹਨਾਂ ਨੇ ਖੁਸ਼ ਹੋ ਕੇ ਅਸੀਸਾਂ ਦਿੱਤੀਆਂ ਨਾਨਕ ਜੀ ਨੂੰ, ਕਿਉਂਕਿ ਪਰਮਾਤਮਾ ਨੇ ਸਾਡੀ ਭੁੱਖ ਖਤਮ ਕਰਨ ਵਾਸਤੇ ਇਹਨਾਂ ਨੂੰ ਸਾਡੇ ਕੋਲ ਭੇਜਿਆ ਸੀ।
ਭੋਜਨ ਛਕਣ ਤੋਂ ਬਾਅਦ ਉਹਨਾਂ ਨੇ ਖੁਸ਼ ਹੋ ਕੇ ਅਸੀਸਾਂ ਦਿੱਤੀਆਂ ਨਾਨਕ ਜੀ ਨੂੰ, ਕਿਉਂਕਿ ਪਰਮਾਤਮਾ ਨੇ ਸਾਡੀ ਭੁੱਖ ਖਤਮ ਕਰਨ ਵਾਸਤੇ ਇਹਨਾਂ ਨੂੰ ਸਾਡੇ ਕੋਲ ਭੇਜਿਆ ਸੀ।
ਪਰਮੇਸ਼ਰ ਆਪ ਸਾਡੇ ਕੋਲ ਆਇਆ ਸੀ, ਜੋ ਸਾਡੀ ਖ਼ਬਰ ਵੀ ਲੈ ਕੇ ਗਿਆ ਅਤੇ ਉਸ ਨੇ ਸਾਡੇ ਭੋਜਨ ਦਾ ਵੀ ਪ੍ਰਬੰਧ ਕੀਤਾ।
ਪਰਮੇਸ਼ਰ ਆਪ ਸਾਡੇ ਕੋਲ ਆਇਆ ਸੀ, ਜੋ ਸਾਡੀ ਖ਼ਬਰ ਵੀ ਲੈ ਕੇ ਗਿਆ ਅਤੇ ਉਸ ਨੇ ਸਾਡੇ ਭੋਜਨ ਦਾ ਵੀ ਪ੍ਰਬੰਧ ਕੀਤਾ।
ਉਹ ਸਾਰੇ ਸੰਤ ਮਹਾਂਪੁਰਸ਼ ਪਿਛਲੇ 7 ਦਿਨਾਂ ਤੋਂ ਭੁੱਖੇ ਬੈਠੇ ਸਨ ਅਤੇ ਹੁਣ ਉਹ ਭੋਜਨ ਛਕ ਕੇ ਤ੍ਰਿਪਤ ਹੋ ਗਏ।
ਉਹ ਸਾਰੇ ਸੰਤ ਮਹਾਂਪੁਰਸ਼ ਪਿਛਲੇ 7 ਦਿਨਾਂ ਤੋਂ ਭੁੱਖੇ ਬੈਠੇ ਸਨ ਅਤੇ ਹੁਣ ਉਹ ਭੋਜਨ ਛਕ ਕੇ ਤ੍ਰਿਪਤ ਹੋ ਗਏ।
ਦੂਜੇ ਪਾਸੇ ਨਾਨਕ ਜੀ ਅਤੇ ਭਾਈ ਬਾਲਾ ਜੀ ਆਪਣੇ ਪਿੰਡ ਵੱਲ ਜਾ ਰਹੇ ਸਨ ਅਤੇ ਉਹਨਾਂ ਨੇ ਆਪਣਾ ਅੱਧਾ ਪੈਂਡਾ ਤੈਅ ਕਰ ਲਿਆ ਸੀ।
ਦੂਜੇ ਪਾਸੇ ਨਾਨਕ ਜੀ ਅਤੇ ਭਾਈ ਬਾਲਾ ਜੀ ਆਪਣੇ ਪਿੰਡ ਵੱਲ ਜਾ ਰਹੇ ਸਨ ਅਤੇ ਉਹਨਾਂ ਨੇ ਆਪਣਾ ਅੱਧਾ ਪੈਂਡਾ ਤੈਅ ਕਰ ਲਿਆ ਸੀ।
ਨਾਨਕ ਜੀ ਜੋ ਦੁਨੀਆਂ ਦੀਆਂ ਸੋਚਾਂ, ਤਕਲੀਫਾਂ ਦੂਰ ਕਰਨ ਵਾਲੇ ਹਨ, ਪਰ ਅੱਜ ਖੁਦ ਹੀ ਸੋਚਾਂ ਵਿੱਚ ਪੈ ਗਏ ਜਾਪਦੇ ਸਨ।
ਨਾਨਕ ਜੀ ਜੋ ਦੁਨੀਆਂ ਦੀਆਂ ਸੋਚਾਂ, ਤਕਲੀਫਾਂ ਦੂਰ ਕਰਨ ਵਾਲੇ ਹਨ, ਪਰ ਅੱਜ ਖੁਦ ਹੀ ਸੋਚਾਂ ਵਿੱਚ ਪੈ ਗਏ ਜਾਪਦੇ ਸਨ।
ਹੁਣ ਉਹਨਾਂ ਦੇ ਦਿਲ ਦੀ ਧੜਕਣ ਤੇਜ਼ ਹੋ ਰਹੀ ਸੀ ਅਤੇ ਉਹਨਾਂ ਦੇ ਪੈਰ ਅੱਗੇ ਚੱਲਣ ਤੋਂ ਰੁਕਣ ਲੱਗੇ, ਕਿਉਂਕਿ ਉਹਨਾਂ ਦੇ ਦਿਲ ਵਿੱਚ ਪਿਤਾ ਜੀ ਦਾ ਬਹੁਤ ਡਰ ਸੀ ਕਿ ਉਹ ਬਹੁਤ ਗੁੱਸੇ ਹੋਣਗੇ।
ਹੁਣ ਉਹਨਾਂ ਦੇ ਦਿਲ ਦੀ ਧੜਕਣ ਤੇਜ਼ ਹੋ ਰਹੀ ਸੀ ਅਤੇ ਉਹਨਾਂ ਦੇ ਪੈਰ ਅੱਗੇ ਚੱਲਣ ਤੋਂ ਰੁਕਣ ਲੱਗੇ, ਕਿਉਂਕਿ ਉਹਨਾਂ ਦੇ ਦਿਲ ਵਿੱਚ ਪਿਤਾ ਜੀ ਦਾ ਬਹੁਤ ਡਰ ਸੀ ਕਿ ਉਹ ਬਹੁਤ ਗੁੱਸੇ ਹੋਣਗੇ।
ਨਾਨਕ ਜੀ ਦੇ ਚਿਹਰੇ ਤੋਂ ਪਤਾ ਲੱਗਦਾ ਸੀ ਕਿ ਹੁਣ ਉਹ ਬਹੁਤ ਫਿਕਰਾਂ ਵਿੱਚ ਸਨ।
ਨਾਨਕ ਜੀ ਦੇ ਚਿਹਰੇ ਤੋਂ ਪਤਾ ਲੱਗਦਾ ਸੀ ਕਿ ਹੁਣ ਉਹ ਬਹੁਤ ਫਿਕਰਾਂ ਵਿੱਚ ਸਨ।
ਫਿਰ ਭਾਈ ਬਾਲੇ ਨੂੰ ਉਹਨਾਂ ਨੇ ਕਿਹਾ ਕਿ ਹੁਣ ਆਪਾਂ ਘਰ ਜਾ ਕੇ ਕੀ ਜਵਾਬ ਦੇਵਾਂਗੇ?
ਫੇਰ ਭਾਈ ਬਾਲੇ ਨੂੰ ਉਹਨਾਂ ਨੇ ਕਿਹਾ ਕਿ ਹੁਣ ਆਪਾਂ ਘਰ ਜਾ ਕੇ ਕੀ ਜਵਾਬ ਦੇਵਾਂਗੇ?
ਜਦੋਂ ਆਪਾਂ 20 ਰੁਪਇਆਂ ਬਾਰੇ ਪਿਤਾ ਜੀ ਨੂੰ ਦੱਸਾਂਗੇ ਤਾਂ ਪਿਤਾ ਜੀ ਨੂੰ ਬਹੁਤ ਗੁੱਸਾ ਆਵੇਗਾ।
ਜਦੋਂ ਆਪਾਂ 20 ਰੁਪਇਆਂ ਬਾਰੇ ਪਿਤਾ ਜੀ ਨੂੰ ਦੱਸਾਂਗੇ ਤਾਂ ਪਿਤਾ ਜੀ ਨੂੰ ਬਹੁਤ ਗੁੱਸਾ ਆਵੇਗਾ।
ਹੁਣ ਤੈਨੂੰ ਅਤੇ ਮੈਨੂੰ, ਭਾਵ ਆਪਾਂ ਦੋਨਾਂ ਨੂੰ ਬਹੁਤ ਗਾਲ੍ਹਾਂ ਪੈਣਗੀਆਂ।
ਹੁਣ ਤੈਨੂੰ ਅਤੇ ਮੈਨੂੰ, ਭਾਵ ਆਪਾਂ ਦੋਨਾਂ ਨੂੰ ਬਹੁਤ ਗਾਲ੍ਹਾਂ ਪੈਣਗੀਆਂ।
ਭਾਈ ਬਾਲੇ ਨੇ ਕਿਹਾ ਕਿ ਮੈਂ ਨਾਨਕ ਜੀ ਨੂੰ ਕਿਹਾ ਕਿ ਮੇਰਾ ਕੋਈ ਦੋਸ਼ ਨਹੀਂ ਹੈ।
ਭਾਈ ਬਾਲੇ ਨੇ ਕਿਹਾ ਕਿ ਮੈਂ ਨਾਨਕ ਜੀ ਨੂੰ ਕਿਹਾ ਕਿ ਮੇਰਾ ਕੋਈ ਦੋਸ਼ ਨਹੀਂ ਹੈ।
ਮੈਂ ਤੁਹਾਨੂੰ ਬਹੁਤ ਸਮਝਾਇਆ ਸੀ ਕਿ ਇਹ ਕੰਮ ਨਾ ਕਰੋ।
ਮੈਂ ਤੁਹਾਨੂੰ ਬਹੁਤ ਸਮਝਾਇਆ ਸੀ ਕਿ ਇਹ ਕੰਮ ਨਾ ਕਰੋ।
ਤੁਸੀਂ ਆਪ ਹੀ ਇਹ ਕੰਮ ਕੀਤਾ ਹੈ ਆਪਣੀ ਮਰਜ਼ੀ ਨਾਲ ਅਤੇ ਹੁਣ ਕਿਉਂ ਫਿਕਰ ਕਰਦੇ ਹੋ?
ਤੁਸੀਂ ਆਪ ਹੀ ਇਹ ਕੰਮ ਕੀਤਾ ਹੈ ਆਪਣੀ ਮਰਜ਼ੀ ਨਾਲ ਅਤੇ ਹੁਣ ਕਿਉਂ ਫਿਕਰ ਹੋ।
ਭਾਈ ਬਾਲੇ ਨੇ ਨਾਨਕ ਜੀ ਨੂੰ ਕਿਹਾ ਕਿ ਹੁਣ ਘਰ ਚੱਲਦੇ ਹਾਂ, ਜਿਵੇਂ ਹੋਵੇਗਾ ਦੇਖੀ ਜਾਵੇਗੀ।
ਭਾਈ ਬਾਲੇ ਨੇ ਨਾਨਕ ਜੀ ਨੂੰ ਕਿਹਾ ਕਿ ਹੁਣ ਘਰ ਚੱਲਦੇ ਹਾਂ, ਜਿਵੇਂ ਹੋਵੇਗਾ ਦੇਖੀ ਜਾਵੇਗੀ।
ਹੁਣ ਭਾਵੇਂ ਚੰਗਾ ਹੋਵੇ ਜਾਂ ਮਾੜਾ, ਘਰ ਤਾਂ ਜਾਣਾ ਹੀ ਪਵੇਗਾ।
ਹੁਣ ਭਾਵੇਂ ਚੰਗਾ ਹੋਵੇ ਜਾਂ ਮਾੜਾ, ਘਰ ਤਾਂ ਜਾਣਾ ਹੀ ਪਵੇਗਾ।
ਭਾਈ ਬਾਲੇ ਨੇ ਕਿਹਾ ਕਿ ਮੈਨੂੰ ਕੋਈ ਚਿੰਤਾ ਨਹੀਂ ਹੈ, ਇਹ ਤੇਰਾ ਧਨ ਸੀ ਅਤੇ ਤੂੰ ਆਪਣੀ ਮਰਜ਼ੀ ਨਾਲ ਖਰਚ ਕੀਤਾ ਹੈ।
ਭਾਈ ਬਾਲੇ ਨੇ ਕਿਹਾ ਕਿ ਮੈਨੂੰ ਕੋਈ ਚਿੰਤਾ ਨਹੀਂ ਹੈ, ਇਹ ਤੇਰਾ ਧਨ ਸੀ ਅਤੇ ਤੂੰ ਆਪਣੀ ਮਰਜ਼ੀ ਨਾਲ ਖਰਚ ਕੀਤਾ ਹੈ।
ਮੇਰੇ ਵਿੱਚ ਕੋਈ ਸਿਆਣਪ ਨਹੀਂ, ਜਦ ਕਿ ਤੁਸੀਂ ਬਹੁਤ ਸਿਆਣੇ ਹੋ।
ਮੇਰੇ ਵਿੱਚ ਕੋਈ ਸਿਆਣਪ ਨਹੀਂ, ਜਦ ਕਿ ਤੁਸੀਂ ਬਹੁਤ ਸਿਆਣੇ ਹੋ।
ਉਮਰ ਵਿੱਚ ਭਾਵੇਂ ਮੈਂ 3 ਸਾਲ ਵੱਡਾ ਹਾਂ, ਪਰ ਆਪਣਾ ਕੱਦ ਇੱਕੋ ਜਿਹਾ ਹੀ ਹੈ।
ਉਮਰ ਵਿੱਚ ਭਾਵੇਂ ਮੈਂ 3 ਸਾਲ ਵੱਡਾ ਹਾਂ, ਪਰ ਆਪਣਾ ਕੱਦ ਇੱਕੋ ਜਿਹਾ ਹੀ ਹੈ।
ਮੈਂ ਤਾਂ ਪਹਿਲਾਂ ਤੁਹਾਡੇ ਪਿਤਾ ਜੀ ਦੀ ਆਗਿਆ ਮੰਨ ਕੇ ਤੇਰੇ ਨਾਲ ਆਇਆ ਅਤੇ ਹੁਣ ਮੈਂ ਤੇਰੀ ਆਗਿਆ ਮੰਨੀ ਹੈ।
ਮੈਂ ਤਾਂ ਪਹਿਲਾਂ ਤੁਹਾਡੇ ਪਿਤਾ ਜੀ ਦੀ ਆਗਿਆ ਮੰਨ ਕੇ ਤੇਰੇ ਨਾਲ ਆਇਆ ਅਤੇ ਹੁਣ ਮੈਂ ਤੇਰੀ ਆਗਿਆ ਮੰਨੀ ਹੈ।
ਤੁਹਾਡੇ ਪਿਤਾ ਜੀ ਨੇ ਮੈਨੂੰ ਸੇਵਕ ਬਣਾ ਕੇ ਤੁਹਾਡੇ ਨਾਲ ਭੇਜਿਆ ਸੀ ਤੁਹਾਡੀ ਮਦਦ ਕਰਨ ਵਾਸਤੇ।
ਤੁਹਾਡੇ ਪਿਤਾ ਜੀ ਨੇ ਮੈਨੂੰ ਸੇਵਕ ਬਣਾ ਕੇ ਤੁਹਾਡੇ ਨਾਲ ਭੇਜਿਆ ਸੀ ਤੁਹਾਡੀ ਮਦਦ ਕਰਨ ਵਾਸਤੇ।
ਇਸ ਕਰਕੇ ਮੇਰਾ ਕੋਈ ਦੋਸ਼ ਨਹੀਂ ਹੈ ਅਤੇ ਹੁਣ ਜੋ ਚੰਗਾ ਮਾੜਾ ਜੋ ਵੀ ਹੋਵੇਗਾ, ਤੁਸੀਂ ਆਪ ਹੀ ਨਿਬੜ ਲਿਓ।
ਇਸ ਕਰਕੇ ਮੇਰਾ ਕੋਈ ਦੋਸ਼ ਨਹੀਂ ਹੈ ਅਤੇ ਹੁਣ ਜੋ ਚੰਗਾ ਮਾੜਾ ਜੋ ਵੀ ਹੋਵੇਗਾ, ਤੁਸੀਂ ਆਪ ਹੀ ਨਿਬੜ ਲਿਓ।
ਹੁਣ ਨਾਨਕ ਜੀ ਅਤੇ ਭਾਈ ਬਾਲਾ ਜੀ ਤੁਰੇ ਜਾ ਰਹੇ ਸਨ ਅਤੇ ਉਹ ਸੋਚਦੇ ਵੀ ਜਾ ਰਹੇ ਸਨ।
ਹੁਣ ਨਾਨਕ ਜੀ ਅਤੇ ਭਾਈ ਬਾਲਾ ਜੀ ਤੁਰੇ ਜਾ ਰਹੇ ਸਨ ਅਤੇ ਉਹ ਸੋਚਦੇ ਵੀ ਜਾ ਰਹੇ ਸਨ।
ਫਿਰ ਜਦੋਂ ਤਲਵੰਡੀ ਨੇੜੇ ਆ ਗਈ ਅਤੇ ਘਰ ਨੇੜੇ ਆ ਗਿਆ ਤਾਂ ਨਾਨਕ ਜੀ ਕਹਿਣ ਲੱਗੇ ਕਿ ਮੈਂ ਘਰ ਨਹੀਂ ਜਾਵਾਂਗਾ, ਮੈਂ ਇੱਥੇ ਬਾਹਰ ਹੀ ਬੈਠ ਜਾਵਾਂਗਾ।
ਫਿਰ ਜਦੋਂ ਤਲਵੰਡੀ ਨੇੜੇ ਆ ਗਈ ਅਤੇ ਘਰ ਨੇੜੇ ਆ ਗਿਆ ਤਾਂ ਨਾਨਕ ਜੀ ਕਹਿਣ ਲੱਗੇ ਕਿ ਮੈਂ ਘਰ ਨਹੀਂ ਜਾਵਾਂਗਾ, ਮੈਂ ਇੱਥੇ ਬਾਹਰ ਹੀ ਬੈਠ ਜਾਵਾਂਗਾ।
ਪਿੰਡ ਦੇ ਬਾਹਰ ਉਹ ਇੱਕ ਤਲਾਅ 'ਤੇ ਬੈਠ ਗਏ, ਜਿਸ ਦਾ ਪਾਣੀ ਸੁੱਕਾ ਹੋਇਆ ਸੀ ਅਤੇ ਭਾਈ ਬਾਲਾ ਇਕੱਲਾ ਹੀ ਆਪਣੇ ਘਰ ਚਲਾ ਗਿਆ।
ਪਿੰਡ ਦੇ ਬਾਹਰ ਉਹ ਇੱਕ ਤਲਾਅ 'ਤੇ ਬੈਠ ਗਏ, ਜਿਸ ਦਾ ਪਾਣੀ ਸੁੱਕਾ ਹੋਇਆ ਸੀ ਅਤੇ ਭਾਈ ਬਾਲਾ ਇਕੱਲਾ ਹੀ ਆਪਣੇ ਘਰ ਚਲਾ ਗਿਆ।
ਬਾਬਾ ਮਹਿਤਾ ਕਾਲੂ ਜੀ ਨੂੰ ਜਦੋਂ ਪਤਾ ਲੱਗਾ ਕਿ ਭਾਈ ਬਾਲਾ ਆਪਣੇ ਘਰ ਪਹੁੰਚ ਗਿਆ ਤਾਂ ਉਹਨਾਂ ਦੇ ਮਨ ਵਿੱਚ ਹੌਲ ਪੈਣ ਲੱਗੇ।
ਬਾਬਾ ਮਹਿਤਾ ਕਾਲੂ ਜੀ ਨੂੰ ਜਦੋਂ ਪਤਾ ਲੱਗਾ ਕਿ ਭਾਈ ਬਾਲਾ ਆਪਣੇ ਘਰ ਪਹੁੰਚ ਗਿਆ, ਤਾਂ ਉਹਨਾਂ ਦੇ ਮਨ ਵਿੱਚ ਹੌਲ ਪੈਣ ਲੱਗੇ।
ਤਾਂ ਉਹਨਾਂ ਨੇ ਆਪਣਾ ਦਾਸ ਭਾਵ ਨੌਕਰ ਭੇਜ ਕੇ ਭਾਈ ਬਾਲੇ ਨੂੰ ਆਪਣੇ ਨੌਕਰ ਨੂੰ ਕਿਹਾ ਕਿ ਭਾਈ ਬਾਲੇ ਨੂੰ ਬੁਲਾ ਕੇ ਲਿਆ।
ਤਾਂ ਉਹਨਾਂ ਨੇ ਆਪਣਾ ਦਾਸ ਭਾਵ ਨੌਕਰ ਭੇਜ ਕੇ ਭਾਈ ਬਾਲੇ ਨੂੰ ਆਪਣੇ ਨੌਕਰ ਨੂੰ ਕਿਹਾ ਕਿ ਭਾਈ ਬਾਲੇ ਨੂੰ ਬੁਲਾ ਕੇ ਲਿਆ।
ਭਾਈ ਬਾਲੇ ਨੇ ਕਿਹਾ ਕਿ ਇਸ ਸਮੇਂ ਮਹਿਤਾ ਕਾਲੂ ਜੀ ਬਹੁਤ ਗੁੱਸੇ ਵਿੱਚ ਸਨ ਅਤੇ ਉਹਨਾਂ ਨੇ ਮੈਨੂੰ ਪਹਿਲਾਂ ਇਹ ਪੁੱਛਿਆ, 20 ਰੁਪਇਆਂ ਬਾਰੇ ਪੁੱਛਿਆ।
ਭਾਈ ਬਾਲੇ ਨੇ ਕਿਹਾ ਕਿ ਇਸ ਸਮੇਂ ਮਹਿਤਾ ਕਾਲੂ ਜੀ ਬਹੁਤ ਗੁੱਸੇ ਵਿੱਚ ਸਨ ਅਤੇ ਉਹਨਾਂ ਨੇ ਮੈਨੂੰ ਪਹਿਲਾਂ ਇਹ ਪੁੱਛਿਆ, 20 ਰੁਪਇਆਂ ਬਾਰੇ ਪੁੱਛਿਆ।
ਫਿਰ ਉਹਨਾਂ ਨੇ ਪੁੱਛਿਆ ਕਿ ਨਾਨਕ ਕਿੱਥੇ ਹੈ?
ਫਿਰ ਉਹਨਾਂ ਨੇ ਪੁੱਛਿਆ ਕਿ ਨਾਨਕ ਕਿੱਥੇ ਹੈ?
ਤੂੰ ਇਕੱਲਾ ਕਿਉਂ ਆਇਆ ਹੈ?
ਤੂੰ ਇਕੱਲਾ ਕਿਉਂ ਆਇਆ ਹੈ?
ਨਾਨਕ ਤੇਰੇ ਨਾਲ ਕਿਉਂ ਨਹੀਂ ਆਇਆ?
ਨਾਨਕ ਤੇਰੇ ਨਾਲ ਕਿਉਂ ਨਹੀਂ ਆਇਆ?
ਤੁਸੀਂ ਕੋਈ ਵਣਜ ਵਪਾਰ ਵੀ ਕੀਤਾ ਹੈ ਜਾਂ ਨਹੀਂ?
ਤੁਸੀਂ ਕੋਈ ਵਣਜ ਵਪਾਰ ਵੀ ਕੀਤਾ ਹੈ ਜਾਂ ਨਹੀਂ?
ਮਹਿਤਾ ਕਾਲੂ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਤੂੰ ਪਹਿਲਾਂ ਮੇਰੇ ਘਰ ਕਿਉਂ ਨਹੀਂ ਆਇਆ, ਆਪਣੇ ਘਰ ਕਿਉਂ ਚਲਾ ਗਿਆ ਅਤੇ ਤੂੰ ਨਾਨਕ ਨੂੰ ਕਿਹੜੇ ਨਗਰ ਵਿੱਚ ਛੱਡ ਕੇ ਆ ਗਿਆ ਹੈ ਅਤੇ ਉਹ ਕਿਉਂ ਬਾਹਰ ਰੁੱਸਿਆ ਬੈਠਾ ਹੈ?
ਮਹਿਤਾ ਕਾਲੂ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਤੂੰ ਪਹਿਲਾਂ ਮੇਰੇ ਘਰ ਕਿਉਂ ਨਹੀਂ ਆਇਆ, ਆਪਣੇ ਘਰ ਕਿਉਂ ਚਲਾ ਗਿਆ ਅਤੇ ਤੂੰ ਨਾਨਕ ਨੂੰ ਕਿਹੜੇ ਨਗਰ ਵਿੱਚ ਛੱਡ ਕੇ ਆ ਗਿਆ ਹੈ ਅਤੇ ਉਹ ਕਿਉਂ ਬਾਹਰ ਰੁੱਸਿਆ ਬੈਠਾ ਹੈ?
ਭਾਈ ਬਾਲਾ ਕਹਿੰਦਾ ਹੈ ਕਿ ਪਿਤਾ ਮਹਿਤਾ ਕਾਲੂ ਜੀ ਨੂੰ ਇੰਨੇ ਗੁੱਸੇ ਵਿੱਚ ਦੇਖ ਕੇ ਮੈਂ ਬਹੁਤ ਡਰ ਗਿਆ।
ਭਾਈ ਬਾਲਾ ਕਹਿੰਦਾ ਹੈ ਕਿ ਪਿਤਾ ਮਹਿਤਾ ਕਾਲੂ ਜੀ ਨੂੰ ਇੰਨੇ ਗੁੱਸੇ ਵਿੱਚ ਦੇਖ ਕੇ ਮੈਂ ਬਹੁਤ ਡਰ ਗਿਆ।
ਫਿਰ ਉਸਨੇ ਸਾਰਾ ਕੁਝ ਜੋ ਸੱਚ ਸੀ ਕਾਲੂ ਜੀ ਨੂੰ ਦੱਸ ਦਿੱਤਾ ਕਿ ਜੰਗਲ ਵਿੱਚ ਕੁਝ ਫਕੀਰ ਬੈਠੇ ਸੀ ਅਤੇ ਨਾਨਕ ਜੀ ਨੇ ਉਹਨਾਂ ਫਕੀਰ ਸਾਧੂਆਂ ਦੇ ਕੋਲ ਜਾ ਕੇ
ਫਿਰ ਉਸਨੇ ਸਾਰਾ ਕੁਝ ਜੋ ਸੱਚ ਸੀ ਕਾਲੂ ਜੀ ਨੂੰ ਦੱਸ ਦਿੱਤਾ ਕਿ ਜੰਗਲ ਵਿੱਚ ਕੁਝ ਫਕੀਰ ਬੈਠੇ ਸੀ ਅਤੇ ਨਾਨਕ ਜੀ ਨੇ ਉਹਨਾਂ ਫਕੀਰ ਸਾਧੂਆਂ ਦੇ ਕੋਲ ਜਾ ਕੇ
ਜਾ ਕੇ ਬੈਠ ਗਏ।
ਜਾ ਕੇ ਬੈਠ ਗਏ।
ਫਿਰ ਫਕੀਰਾਂ ਅਤੇ ਨਾਨਕ ਜੀ ਦੀ ਆਪਸ ਵਿੱਚ ਗੱਲਬਾਤ ਹੋਈ ਅਤੇ ਫਿਰ ਨਾਨਕ ਜੀ ਨੇ 20 ਰੁਪਏ ਉਹਨਾਂ ਨੂੰ ਭੋਜਨ ਛਕਾਉਣ ਵਾਸਤੇ ਦੇ ਦਿੱਤੇ।
ਫਿਰ ਫਕੀਰਾਂ ਅਤੇ ਨਾਨਕ ਜੀ ਦੀ ਆਪਸ ਵਿੱਚ ਗੱਲਬਾਤ ਹੋਈ ਅਤੇ ਫਿਰ ਨਾਨਕ ਜੀ ਨੇ 20 ਰੁਪਏ ਉਹਨਾਂ ਨੂੰ ਭੋਜਨ ਛਕਾਉਣ ਵਾਸਤੇ ਦੇ ਦਿੱਤੇ।
ਭਾਈ ਬਾਲੇ ਨੇ ਮਹਿਤਾ ਕਾਲੂ ਜੀ ਨੂੰ ਦੱਸਿਆ ਕਿ ਨਾਨਕ ਜੀ ਨੇ ਮੈਨੂੰ ਕਿਹਾ ਸੀ ਕਿ ਮੈਂ ਆਪਣੇ ਪਿਤਾ ਜੀ ਦੀ ਆਗਿਆ ਅਨੁਸਾਰ ਚੰਗਾ ਵਣਜ ਕਰਨ ਲੱਗਿਆ ਹਾਂ ਅਤੇ ਉਹ ਫਕੀਰਾਂ ਨੂੰ ਸਾਰੇ ਰੁਪਏ ਦੇ ਕੇ ਵਾਪਸ ਆ ਗਏ ਹਨ।
ਭਾਈ ਬਾਲੇ ਨੇ ਮਹਿਤਾ ਕਾਲੂ ਜੀ ਨੂੰ ਦੱਸਿਆ ਕਿ ਨਾਨਕ ਜੀ ਨੇ ਮੈਨੂੰ ਕਿਹਾ ਸੀ ਕਿ ਮੈਂ ਆਪਣੇ ਪਿਤਾ ਜੀ ਦੀ ਆਗਿਆ ਅਨੁਸਾਰ ਚੰਗਾ ਵਣਜ ਕਰਨ ਲੱਗਿਆ ਹਾਂ ਅਤੇ ਉਹ ਫਕੀਰਾਂ ਨੂੰ ਸਾਰੇ ਰੁਪਏ ਦੇ ਕੇ ਵਾਪਸ ਆ ਗਏ ਹਨ।
ਹੁਣ ਉਹ ਨਗਰ ਦੇ ਬਾਹਰ ਬੈਠੇ ਹਨ, ਕਿਉਂਕਿ ਉਹ ਤੁਹਾਡੇ ਗੁੱਸੇ ਤੋਂ ਬਹੁਤ ਡਰ ਰਹੇ ਹਨ।
ਹੁਣ ਉਹ ਨਗਰ ਦੇ ਬਾਹਰ ਬੈਠੇ ਹਨ, ਕਿਉਂਕਿ ਉਹ ਤੁਹਾਡੇ ਗੁੱਸੇ ਤੋਂ ਬਹੁਤ ਡਰ ਰਹੇ ਹਨ।
ਇਸ ਕਰਕੇ ਉਹ ਵਾਪਸ ਘਰ ਨਹੀਂ ਆਏ।
ਇਸ ਕਰਕੇ ਉਹ ਵਾਪਸ ਘਰ ਨਹੀਂ ਆਏ।
ਭਾਈ ਬਾਲੇ ਦੀਆਂ ਇਹ ਗੱਲਾਂ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਨੂੰ ਬਹੁਤ ਜ਼ਿਆਦਾ ਗੁੱਸਾ ਚੜ੍ਹਿਆ।
ਭਾਈ ਬਾਲੇ ਦੀਆਂ ਇਹ ਗੱਲਾਂ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਨੂੰ ਬਹੁਤ ਜ਼ਿਆਦਾ ਗੁੱਸਾ ਚੜ੍ਹਿਆ।
ਉਹਨਾਂ ਦਾ ਗੁੱਸਾ ਇਸ ਤਰ੍ਹਾਂ ਸੀ ਜਿਵੇਂ ਘਿਓ ਅਗਨੀ ਦੇ ਕੋਲ ਜਾ ਕੇ ਪੰਘਰ ਜਾਂਦਾ ਹੈ।
ਉਹਨਾਂ ਦਾ ਗੁੱਸਾ ਇਸ ਤਰ੍ਹਾਂ ਸੀ ਜਿਵੇਂ ਘਿਓ ਅਗਨੀ ਦੇ ਕੋਲ ਜਾ ਕੇ ਪੰਘਰ ਜਾਂਦਾ ਹੈ।
ਕਾਲੂ ਜੀ ਨੇ ਭਾਈ ਬਾਲੇ ਦਾ ਹੱਥ ਫੜ ਕੇ ਕਿਹਾ ਕਿ ਮੈਨੂੰ ਨਾਨਕ ਜੀ ਕੋਲ ਲੈ ਕੇ ਚੱਲ।
ਕਾਲੂ ਜੀ ਨੇ ਭਾਈ ਬਾਲੇ ਦਾ ਹੱਥ ਫੜ ਕੇ ਕਿਹਾ ਕਿ ਮੈਨੂੰ ਨਾਨਕ ਜੀ ਕੋਲ ਲੈ ਕੇ ਚੱਲ।
ਫੇਰ ਭਾਈ ਬਾਲਾ ਕਾਲੂ ਜੀ ਨੂੰ ਉਸ ਤਲਾਅ ਕੋਲ ਲੈ ਗਿਆ ਜਿੱਥੇ ਨਾਨਕ ਜੀ ਬੈਠੇ ਸੀ।
ਫੇਰ ਭਾਈ ਬਾਲਾ ਕਾਲੂ ਜੀ ਨੂੰ ਉਸ ਤਲਾਅ ਕੋਲ ਲੈ ਗਿਆ ਜਿੱਥੇ ਨਾਨਕ ਜੀ ਬੈਠੇ ਸੀ।
ਸਾਰੇ ਰਸਤੇ ਵਿੱਚ ਹੀ ਮਹਿਤਾ ਕਾਲੂ ਜੀ ਬਹੁਤ ਕਠੋਰ ਬਚਨ ਬੋਲਦੇ ਰਹੇ ਅਤੇ ਇਸ ਤਰ੍ਹਾਂ ਗਾਲ੍ਹਾਂ ਕੱਢਦੇ ਹੋਏ ਜਾ ਰਹੇ ਸੀ।
ਸਾਰੇ ਰਸਤੇ ਵਿੱਚ ਹੀ ਮਹਿਤਾ ਕਾਲੂ ਜੀ ਬਹੁਤ ਕਠੋਰ ਵਚਨ ਬੋਲਦੇ ਰਹੇ ਅਤੇ ਇਸ ਤਰ੍ਹਾਂ ਗਾਲ੍ਹਾਂ ਕੱਢਦੇ ਹੋਏ ਜਾ ਰਹੇ ਸੀ।
ਜਦੋਂ ਘਰ ਵਿੱਚ ਵੀ 20 ਰੁਪਏ
ਜਦੋਂ ਘਰ ਵਿੱਚ ਵੀ 20 ਰੁਪਏ
ਜਦੋਂ ਘਰ ਵਿੱਚ ਵੀ ਬਾਬਾ ਮਹਿਤਾ ਕਾਲੂ ਜੀ ਗੁੱਸਾ ਕਰ ਰਹੇ ਸੀ ਤਾਂ ਮਾਤਾ ਤ੍ਰਿਪਤਾ ਜੀ ਨੂੰ ਵੀ ਪਤਾ ਲੱਗ ਗਿਆ ਕਿ ਉਹਨਾਂ ਨੂੰ ਬਹੁਤ ਗੁੱਸਾ ਚੜ੍ਹਿਆ ਹੋਇਆ ਹੈ ਅਤੇ ਉਹ ਗੁੱਸੇ ਵਿੱਚ ਨਾਨਕ ਜੀ ਨੂੰ ਲੱਭਣ ਗਏ ਹਨ।
ਜਦੋਂ ਘਰ ਵਿੱਚ ਵੀ ਬਾਬਾ ਮਹਿਤਾ ਕਾਲੂ ਜੀ ਗੁੱਸਾ ਕਰ ਰਹੇ ਸੀ ਤਾਂ ਮਾਤਾ ਤ੍ਰਿਪਤਾ ਜੀ ਨੂੰ ਵੀ ਪਤਾ ਲੱਗ ਗਿਆ ਕਿ ਉਹਨਾਂ ਨੂੰ ਬਹੁਤ ਗੁੱਸਾ ਚੜ੍ਹਿਆ ਹੋਇਆ ਹੈ ਅਤੇ ਉਹ ਗੁੱਸੇ ਵਿੱਚ ਨਾਨਕ ਜੀ ਨੂੰ ਲੱਭਣ ਗਏ ਹਨ।
ਮਾਤਾ ਤ੍ਰਿਪਤਾ ਜੀ ਨੇ ਉਸੇ ਵੇਲੇ ਬੇਬੇ ਨਾਨਕੀ ਜੀ ਨੂੰ ਆਪਣੇ ਕੋਲ ਬੁਲਾ ਕੇ ਕਿਹਾ ਕਿ ਤੂੰ ਆਪਣੇ ਪਿਤਾ ਜੀ ਦੇ ਨਾਲ ਜਾ।
ਮਾਤਾ ਤ੍ਰਿਪਤਾ ਜੀ ਨੇ ਉਸੇ ਵੇਲੇ ਬੇਬੇ ਨਾਨਕੀ ਜੀ ਨੂੰ ਆਪਣੇ ਕੋਲ ਬੁਲਾ ਕੇ ਕਿਹਾ ਕਿ ਤੂੰ ਆਪਣੇ ਪਿਤਾ ਜੀ ਦੇ ਨਾਲ ਜਾ।
ਮਾਤਾ ਤ੍ਰਿਪਤਾ ਜੀ ਦਾ ਦਿਲ ਕੰਬਣ ਲੱਗ ਪਿਆ ਸੀ, ਕਿਉਂਕਿ ਬਾਬਾ ਮਹਿਤਾ ਕਾਲੂ ਜੀ ਬਹੁਤ ਗੁੱਸੇ ਵਿੱਚ ਸਨ।
ਮਾਤਾ ਤ੍ਰਿਪਤਾ ਜੀ ਦਾ ਦਿਲ ਕੰਬਣ ਲੱਗ ਪਿਆ ਸੀ, ਕਿਉਂਕਿ ਬਾਬਾ ਮਹਿਤਾ ਕਾਲੂ ਜੀ ਬਹੁਤ ਗੁੱਸੇ ਵਿੱਚ ਸਨ।
ਫਿਰ ਉਹਨਾਂ ਨੇ ਘਰ ਦੇ ਸਾਰੇ ਨੌਕਰ ਵੀ ਭੇਜ ਦਿੱਤੇ ਕਿ ਤੁਸੀਂ ਜਾ ਕੇ ਨਾਨਕ ਜੀ ਦੀ ਮਦਦ ਕਰਿਓ।
ਫਿਰ ਉਹਨਾਂ ਨੇ ਘਰ ਦੇ ਸਾਰੇ ਨੌਕਰ ਵੀ ਭੇਜ ਦਿੱਤੇ ਕਿ ਤੁਸੀਂ ਜਾ ਕੇ ਨਾਨਕ ਜੀ ਦੀ ਮਦਦ ਕਰਿਓ।
ਜਦੋਂ ਬਾਬਾ ਕਾਲੂ ਜੀ ਰਸਤੇ ਵਿੱਚ ਗਾਲ੍ਹਾਂ ਕੱਢਦੇ ਹੋਏ ਜਾ ਰਹੇ ਸੀ ਤਾਂ ਪਿੰਡ ਦੇ ਲੋਕ ਵੀ ਉਹਨਾਂ ਨਾਲ ਤੁਰ ਪਏ।
ਜਦੋਂ ਬਾਬਾ ਕਾਲੂ ਜੀ ਰਸਤੇ ਵਿੱਚ ਗਾਲ੍ਹਾਂ ਕੱਢਦੇ ਹੋਏ ਜਾ ਰਹੇ ਸੀ ਤਾਂ ਪਿੰਡ ਦੇ ਲੋਕ ਵੀ ਉਹਨਾਂ ਨਾਲ ਤੁਰ ਪਏ।
ਫਿਰ ਸਾਰੇ ਉੱਥੇ ਪਹੁੰਚ ਗਏ ਜਿੱਥੇ ਤਲਾਅ ਕੋਲ ਨਾਨਕ ਜੀ ਬੈਠੇ ਸਨ ਚੌਂਕੜੀ ਮਾਰ ਕੇ।
ਫਿਰ ਸਾਰੇ ਉੱਥੇ ਪਹੁੰਚ ਗਏ ਜਿੱਥੇ ਤਲਾਅ ਕੋਲ ਨਾਨਕ ਜੀ ਬੈਠੇ ਸਨ ਚੌਂਕੜੀ ਮਾਰ ਕੇ।
ਨਾਨਕ ਜੀ ਉੱਥੇ ਨੀਵੀਂ ਥਾਂ 'ਤੇ ਬੈਠੇ ਸਨ ਅਤੇ ਜਦੋਂ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਉੱਥੇ ਬੈਠੇ ਦੇਖਿਆ ਤਾਂ ਉਹ ਗਾਲ੍ਹਾਂ ਕੱਢਣ ਲੱਗ ਪਏ।
ਨਾਨਕ ਜੀ ਉੱਥੇ ਨੀਵੀਂ ਥਾਂ 'ਤੇ ਬੈਠੇ ਸਨ ਅਤੇ ਜਦੋਂ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਉੱਥੇ ਬੈਠੇ ਦੇਖਿਆ ਤਾਂ ਉਹ ਗਾਲ੍ਹਾਂ ਕੱਢਣ ਲੱਗ ਪਏ।
ਉਹਨਾਂ ਨੇ ਜਾ ਕੇ ਨਾਨਕ ਜੀ ਦਾ ਹੱਥ ਫੜ ਲਿਆ ਅਤੇ ਕਿਹਾ ਕਿ ਘਰ ਨੂੰ ਉਜਾੜਨ ਵਾਲਿਆ, ਸਾਰੇ ਰੁਪਏ ਕਿੱਥੇ ਹਨ?
ਉਹਨਾਂ ਨੇ ਜਾ ਕੇ ਨਾਨਕ ਜੀ ਦਾ ਹੱਥ ਫੜ ਲਿਆ ਅਤੇ ਕਿਹਾ ਕਿ ਘਰ ਨੂੰ ਉਜਾੜਨ ਵਾਲਿਆ, ਸਾਰੇ ਰੁਪਏ ਕਿੱਥੇ ਹਨ?
ਉਹ ਸਮਾਨ ਦਿਖਾ ਜੋ ਤੂੰ ਖਰੀਦ ਕੇ ਲਿਆਇਆ ਹੈ।
ਉਹ ਸਮਾਨ ਦਿਖਾ ਜੋ ਤੂੰ ਖਰੀਦ ਕੇ ਲਿਆਇਆ ਹੈ।
ਤੂੰ ਮੇਰੇ ਘਰ ਜਨਮ ਲੈ ਕੇ ਮੇਰਾ ਨਾਮ ਖ਼ਰਾਬ ਕਰ ਦਿੱਤਾ ਹੈ।
ਤੂੰ ਮੇਰੇ ਘਰ ਜਨਮ ਲੈ ਕੇ ਮੇਰਾ ਨਾਮ ਖਰਾਬ ਕਰ ਦਿੱਤਾ ਹੈ।
ਨਾਨਕ ਜੀ ਚੁੱਪ ਕਰਕੇ ਖੜ੍ਹੇ ਰਹੇ, ਉਹ ਕੁਝ ਨਾ ਬੋਲੇ।
ਨਾਨਕ ਜੀ ਚੁੱਪ ਕਰਕੇ ਖੜ੍ਹੇ ਰਹੇ, ਉਹ ਕੁਝ ਨਾ ਬੋਲੇ।
ਮਹਿਤਾ ਕਾਲੂ ਜੀ ਵਾਰ-ਵਾਰ ਪੁੱਛ ਰਹੇ ਸਨ ਕਿ ਰੁਪਏ ਕਿੱਥੇ ਹਨ?
ਮਹਿਤਾ ਕਾਲੂ ਜੀ ਵਾਰ-ਵਾਰ ਪੁੱਛ ਰਹੇ ਸਨ ਕਿ ਰੁਪਏ ਕਿੱਥੇ ਹਨ?
ਨਾਨਕ ਜੀ ਨੀਵੀਂ ਪਾ ਕੇ ਚੁੱਪ ਕਰਕੇ ਖੜ੍ਹੇ ਸੀ।
ਨਾਨਕ ਜੀ ਨੀਵੀਂ ਪਾ ਕੇ ਚੁੱਪ ਕਰਕੇ ਖੜ੍ਹੇ ਸੀ।
ਇਹ ਦੇਖ ਕੇ ਉਹਨਾਂ ਨੂੰ ਹੋਰ ਗੁੱਸਾ ਚੜ੍ਹ ਗਿਆ।
ਇਹ ਦੇਖ ਕੇ ਉਹਨਾਂ ਨੂੰ ਹੋਰ ਗੁੱਸਾ ਚੜ੍ਹ ਗਿਆ।
ਫਿਰ ਉਹਨਾਂ ਨੇ ਨਾਨਕ ਜੀ ਨੂੰ ਹੱਥਾਂ ਨਾਲ ਝੰਜੋੜਿਆ ਅਤੇ ਤਾੜਨਾ ਕੀਤੀ।
ਫਿਰ ਉਹਨਾਂ ਨੇ ਨਾਨਕ ਜੀ ਨੂੰ ਹੱਥਾਂ ਨਾਲ ਝੰਜੋੜਿਆ ਅਤੇ ਤਾੜਨਾ ਕੀਤੀ।
ਬਾਬਾ ਕਾਲੂ ਜੀ ਨੇ ਖੱਬੇ ਹੱਥ ਨਾਲ ਉਹਨਾਂ ਦਾ ਹੱਥ ਫੜਿਆ ਹੋਇਆ ਸੀ ਅਤੇ ਆਪਣੇ ਸੱਜੇ ਹੱਥ ਨਾਲ ਉਹਨਾਂ ਦੀ ਖੱਬੀ ਗੱਲ੍ਹ ਉੱਪਰ ਜ਼ੋਰ ਦੀ ਥੱਪੜ ਮਾਰਿਆ।
ਬਾਬਾ ਕਾਲੂ ਜੀ ਨੇ ਖੱਬੇ ਹੱਥ ਨਾਲ ਉਹਨਾਂ ਦਾ ਹੱਥ ਫੜਿਆ ਹੋਇਆ ਸੀ ਅਤੇ ਆਪਣੇ ਸੱਜੇ ਹੱਥ ਨਾਲ ਉਹਨਾਂ ਦੀ ਖੱਬੀ ਗੱਲ੍ਹ ਉੱਪਰ ਜ਼ੋਰ ਦੀ ਥੱਪੜ ਮਾਰਿਆ।
ਇਸ ਤਰ੍ਹਾਂ ਉਹਨਾਂ ਨੇ ਬਹੁਤ ਚਪੇੜਾਂ ਨਾਨਕ ਜੀ ਦੇ ਮਾਰ ਦਿੱਤੀਆਂ।
ਇਸ ਤਰ੍ਹਾਂ ਉਹਨਾਂ ਨੇ ਬਹੁਤ ਚਪੇੜਾਂ ਨਾਨਕ ਜੀ ਦੇ ਮਾਰ ਦਿੱਤੀਆਂ।
ਫਿਰ ਉਹਨਾਂ ਨੇ ਸੱਜਾ ਹੱਥ ਫੜ ਕੇ ਆਪਣੇ ਖੱਬੇ ਹੱਥ ਨਾਲ ਨਾਨਕ ਜੀ ਦੇ ਮੂੰਹ ਦੇ ਦੂਜੇ ਪਾਸੇ ਵੀ ਚਪੇੜਾਂ ਮਾਰੀਆਂ।
ਫਿਰ ਉਹਨਾਂ ਨੇ ਸੱਜਾ ਹੱਥ ਫੜ ਕੇ ਆਪਣੇ ਖੱਬੇ ਹੱਥ ਨਾਲ ਨਾਨਕ ਜੀ ਦੇ ਮੂੰਹ ਦੇ ਦੂਜੇ ਪਾਸੇ ਵੀ ਚਪੇੜਾਂ ਮਾਰੀਆਂ।
ਮਹਿਤਾ ਕਾਲੂ ਜੀ ਨੇ ਬਹੁਤ ਜ਼ੋਰ ਨਾਲ ਨਾਨਕ ਜੀ ਦੇ ਚਪੇੜਾਂ ਮਾਰੀਆਂ।
ਮਹਿਤਾ ਕਾਲੂ ਜੀ ਨੇ ਬਹੁਤ ਜ਼ੋਰ ਨਾਲ ਨਾਨਕ ਜੀ ਦੇ ਚਪੇੜਾਂ ਮਾਰੀਆਂ।
ਇਸ ਸਮੇਂ ਨਾਨਕ ਜੀ ਦੀਆਂ ਅੱਖਾਂ ਵਿੱਚ ਨੀਰ ਆ ਗਿਆ, ਜੋ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਜਿਵੇਂ ਦੋ ਮੱਛੀਆਂ ਨੇ ਪਾਣੀ ਪੀ ਕੇ ਉਲਟੀਆਂ ਕੀਤੀਆਂ ਹੋਣ, ਭਾਵ ਪਾਣੀ ਬਾਹਰ ਇਸ ਤਰ੍ਹਾਂ ਨਿਕਲ ਰਿਹਾ ਸੀ।
ਇਸ ਸਮੇਂ ਨਾਨਕ ਜੀ ਦੀਆਂ ਅੱਖਾਂ ਵਿੱਚ ਨੀਰ ਆ ਗਿਆ, ਜੋ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਜਿਵੇਂ ਦੋ ਮੱਛੀਆਂ ਨੇ ਪਾਣੀ ਪੀ ਕੇ ਉਲਟੀਆਂ ਕੀਤੀਆਂ ਹੋਣ, ਭਾਵ ਪਾਣੀ ਬਾਹਰ ਇਸ ਤਰ੍ਹਾਂ ਨਿਕਲ ਰਿਹਾ ਸੀ।
ਇਸ ਤਰ੍ਹਾਂ ਤੁਪਕਾ ਤੁਪਕਾ ਡਿੱਗਣ ਲੱਗਾ ਨਾਨਕ ਜੀ ਦੇ ਨੇਤਰਾਂ ਵਿੱਚੋਂ।
ਇਸ ਤਰ੍ਹਾਂ ਤੁਪਕਾ ਤੁਪਕਾ ਡਿੱਗਣ ਲੱਗਾ ਨਾਨਕ ਜੀ ਦੇ ਨੇਤਰਾਂ ਵਿੱਚੋਂ।
ਉਹਨਾਂ ਦੇ ਨੇਤਰਾਂ ਵਿੱਚ ਜੋ ਜਲ ਡਿੱਗ ਰਿਹਾ ਸੀ, ਉਹ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਜਿਸ ਤਰ੍ਹਾਂ ਕਮਲ ਦੇ ਫੁੱਲਾਂ ਉੱਪਰ ਪਾਣੀ ਦੀਆਂ ਬੂੰਦਾਂ ਥੱਲੇ ਡਿੱਗ ਰਹੀਆਂ ਹੋਣ।
ਉਹਨਾਂ ਦੇ ਨੇਤਰਾਂ ਵਿੱਚ ਜੋ ਜਲ ਡਿੱਗ ਰਿਹਾ ਸੀ, ਉਹ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਜਿਸ ਤਰ੍ਹਾਂ ਕਮਲ ਦੇ ਫੁੱਲਾਂ ਉੱਪਰ ਪਾਣੀ ਦੀਆਂ ਬੂੰਦਾਂ ਥੱਲੇ ਡਿੱਗ ਰਹੀਆਂ ਹੋਣ।
ਉਹਨਾਂ ਦੇ ਨੇਤਰਾਂ ਵਿੱਚੋਂ ਡਿੱਗਿਆ ਹਰ ਇੱਕ ਹੰਝੂ ਚਮਕ ਰਿਹਾ ਹੈ ਅਤੇ ਨਾਨਕ ਜੀ ਦੀਆਂ ਗੱਲ੍ਹਾਂ ਉੱਪਰ ਪਿਤਾ ਕਾਲੂ ਜੀ ਦੀਆਂ ਚਪੇੜਾਂ ਦੇ ਨੀਲ ਪੈ ਗਏ ਸਨ।
ਉਹਨਾਂ ਦੇ ਨੇਤਰਾਂ ਵਿੱਚੋਂ ਡਿੱਗਿਆ ਹਰ ਇੱਕ ਹੰਝੂ ਚਮਕ ਰਿਹਾ ਹੈ ਅਤੇ ਨਾਨਕ ਜੀ ਦੀਆਂ ਗੱਲ੍ਹਾਂ ਉੱਪਰ ਪਿਤਾ ਕਾਲੂ ਜੀ ਦੀਆਂ ਚਪੇੜਾਂ ਦੇ ਨੀਲ ਪੈ ਗਏ ਸਨ।
ਇਹ ਨੀਲ ਉਹਨਾਂ ਦੇ ਚਿਹਰੇ 'ਤੇ ਇਸ ਤਰ੍ਹਾਂ ਲੱਗਦੇ ਸੀ ਜਿਵੇਂ ਕਮਲ ਦੇ ਫੁੱਲ ਉੱਪਰ ਭੌਰੇ ਆ ਕੇ ਬੈਠ ਗਏ ਹੋਣ।
ਇਹ ਨੀਲ ਉਹਨਾਂ ਦੇ ਚਿਹਰੇ 'ਤੇ ਇਸ ਤਰ੍ਹਾਂ ਲੱਗਦੇ ਸੀ ਜਿਵੇਂ ਕਮਲ ਦੇ ਫੁੱਲ ਉੱਪਰ ਭੌਰੇ ਆ ਕੇ ਬੈਠ ਗਏ ਹੋਣ।
ਇਸ ਤਰ੍ਹਾਂ ਦਾਗ ਰਹਿਤ ਜਿਸ ਤਰ੍ਹਾਂ ਦਾਗ ਰਹਿਤ ਚੰਦਰਮਾ ਉੱਪਰ ਕਾਲੇ ਦਾਗ ਪੈ ਗਏ ਹੋਣ।
ਇਸ ਤਰ੍ਹਾਂ ਦਾਗ ਰਹਿਤ ਚੰਦਰਮਾ ਉੱਪਰ ਕਾਲੇ ਦਾਗ ਪੈ ਗਏ ਹੋਣ।
ਜਦੋਂ ਬਾਬਾ ਕਾਲੂ ਜੀ ਨਾਨਕ ਜੀ ਦੇ ਮੁਖੜੇ 'ਤੇ ਚਪੇੜਾਂ ਮਾਰ ਰਹੇ ਸੀ, ਤਾਂ ਉਸ ਸਮੇਂ ਬੇਬੇ ਨਾਨਕੀ ਜੀ ਉੱਥੇ ਪਹੁੰਚ ਗਏ ਅਤੇ ਉਹਨਾਂ ਨੇ ਆਪਣੇ ਪਿਤਾ ਜੀ ਦਾ ਹੱਥ ਫੜ ਲਿਆ।
ਜਦੋਂ ਬਾਬਾ ਕਾਲੂ ਜੀ ਨਾਨਕ ਜੀ ਦੇ ਮੁਖੜੇ 'ਤੇ ਚਪੇੜਾਂ ਮਾਰ ਰਹੇ ਸੀ, ਤਾਂ ਉਸ ਸਮੇਂ ਬੇਬੇ ਨਾਨਕੀ ਜੀ ਉੱਥੇ ਪਹੁੰਚ ਗਏ ਅਤੇ ਉਹਨਾਂ ਨੇ ਆਪਣੇ ਪਿਤਾ ਜੀ ਦਾ ਹੱਥ ਫੜ ਲਿਆ।
ਇਸ ਤਰ੍ਹਾਂ ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋ ਗਏ ਸੀ।
ਇਸ ਤਰ੍ਹਾਂ ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋ ਗਏ ਸੀ।
ਉਹਨਾਂ ਸਾਰਿਆਂ ਨੇ ਬਾਬਾ ਕਾਲੂ ਜੀ ਨੂੰ ਰੋਕਿਆ ਅਤੇ ਕੁਝ ਲੋਕ ਨਾਨਕ ਜੀ ਨੂੰ ਉਹਨਾਂ ਦੇ ਘਰ ਲੈ ਕੇ ਗਏ।
ਉਹਨਾਂ ਸਾਰਿਆਂ ਨੇ ਬਾਬਾ ਕਾਲੂ ਜੀ ਨੂੰ ਰੋਕਿਆ ਅਤੇ ਕੁਝ ਲੋਕ ਨਾਨਕ ਜੀ ਨੂੰ ਉਹਨਾਂ ਦੇ ਘਰ ਲੈ ਕੇ ਗਏ।
ਉਹ ਨਾਲੇ ਨਾਨਕ ਜੀ ਨੂੰ ਫੜ ਕੇ ਲਿਜਾ ਰਹੇ ਸੀ, ਨਾਲੇ ਉਹਨਾਂ ਦਾ ਮੁਖੜਾ ਸਾਫ਼ ਕਰ ਰਹੇ ਸੀ ਅਤੇ ਉਹ ਸਾਰੇ ਹੀ ਉਹਨਾਂ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰ ਰਹੇ ਸੀ।
ਉਹ ਨਾਲੇ ਨਾਨਕ ਜੀ ਨੂੰ ਫੜ ਕੇ ਲਿਜਾ ਰਹੇ ਸੀ, ਨਾਲੇ ਉਹਨਾਂ ਦਾ ਮੁਖੜਾ ਸਾਫ਼ ਕਰ ਰਹੇ ਸੀ ਅਤੇ ਉਹ ਸਾਰੇ ਹੀ ਉਹਨਾਂ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰ ਰਹੇ ਸੀ।
ਇਸ ਤਰ੍ਹਾਂ ਨਾਨਕ ਜੀ ਹੌਲੀ-ਹੌਲੀ ਆਪਣੇ ਘਰ ਪਹੁੰਚ ਗਏ।
ਇਸ ਤਰ੍ਹਾਂ ਨਾਨਕ ਜੀ ਹੌਲੀ-ਹੌਲੀ ਆਪਣੇ ਘਰ ਪਹੁੰਚ
ਜਦੋਂ ਮਾਤਾ ਤ੍ਰਿਪਤਾ ਜੀ ਨੇ ਦੇਖਿਆ ਕਿ ਮੇਰੇ ਪੁੱਤਰ ਦਾ ਮੂੰਹ ਚਪੇੜਾਂ ਨਾਲ ਨੀਲਾ ਹੋਇਆ ਪਿਆ ਹੈ, ਤਾਂ ਮਾਤਾ ਜੀ ਰੋਣ ਲੱਗ ਪਏ ਅਤੇ ਉਹਨਾਂ ਦੇ ਮਨ ਵਿੱਚ ਬਹੁਤ ਪ੍ਰੇਮ ਪੈਦਾ ਹੋਇਆ।
ਜਦੋਂ ਮਾਤਾ ਤ੍ਰਿਪਤਾ ਜੀ ਨੇ ਦੇਖਿਆ ਕਿ ਮੇਰੇ ਪੁੱਤਰ ਦਾ ਮੂੰਹ ਚਪੇੜਾਂ ਨਾਲ ਨੀਲਾ ਹੋਇਆ ਪਿਆ ਹੈ, ਤਾਂ ਮਾਤਾ ਜੀ ਰੋਣ ਲੱਗੇ ਅਤੇ ਉਹਨਾਂ ਦੇ ਮਨ ਵਿੱਚ ਬਹੁਤ ਪ੍ਰੇਮ ਪੈਦਾ ਹੋਇਆ।
ਮਾਤਾ ਜੀ ਦੇ ਹੰਝੂ ਹੁਣ ਰੁਕ ਨਹੀਂ ਰਹੇ ਸੀ ਆਪਣੇ ਪੁੱਤਰ ਦੀ ਇਹ ਹਾਲਤ ਦੇਖ ਕੇ।
ਮਾਤਾ ਜੀ ਦੇ ਹੰਝੂ ਹੁਣ ਰੁਕ ਨਹੀਂ ਰਹੇ ਸੀ ਆਪਣੇ ਪੁੱਤਰ ਦੀ ਇਹ ਹਾਲਤ ਦੇਖ ਕੇ।
ਉਹਨਾਂ ਨੇ ਘੁੱਟ ਕੇ ਆਪਣੇ ਪੁੱਤਰ ਨਾਨਕ ਜੀ ਨੂੰ ਜੱਫੀ ਵਿੱਚ ਲੈ ਲਿਆ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਇੰਨੇ ਅੱਥਰੂ ਆਏ, ਉਹਨਾਂ ਨੇ ਨਾਨਕ ਜੀ ਨੂੰ ਭਿਉਂ ਦਿੱਤਾ।
ਉਹਨਾਂ ਨੇ ਘੁੱਟ ਕੇ ਆਪਣੇ ਪੁੱਤਰ ਨਾਨਕ ਜੀ ਨੂੰ ਜੱਫੀ ਵਿੱਚ ਲੈ ਲਿਆ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਇੰਨੇ ਅੱਥਰੂ ਆਏ, ਉਹਨਾਂ ਨੇ ਨਾਨਕ ਜੀ ਨੂੰ ਭਿਉਂ ਦਿੱਤਾ।
ਫਿਰ ਮਾਤਾ ਤ੍ਰਿਪਤਾ ਜੀ ਨੇ ਨਾਨਕ ਜੀ ਨੂੰ ਘਰ ਅੰਦਰ ਲਿਜਾ ਕੇ ਉਹਨਾਂ ਦਾ ਸਾਰਾ
ਫਿਰ ਮਾਤਾ ਤ੍ਰਿਪਤਾ ਜੀ ਨੇ ਨਾਨਕ ਜੀ ਨੂੰ ਘਰ ਅੰਦਰ ਲਿਜਾ ਕੇ ਉਹਨਾਂ ਦਾ ਸਾਰਾ ਸਰੀਰ ਉਹਨਾਂ ਦਾ ਸਾਰਾ ਸਰੀਰ ਦੇਖਦੇ ਹਨ ਕਿ ਉਹਨਾਂ ਨੂੰ ਕਿਤੇ ਹੋਰ ਤਾਂ ਨਹੀਂ ਮਾਰਿਆ।
ਸਰੀਰ ਦੇਖਦੇ ਹਨ ਕਿ ਉਹਨਾਂ ਨੂੰ ਕਿਤੇ ਹੋਰ ਤਾਂ ਨਹੀਂ ਮਾਰਿਆ। ਫਿਰ ਉਹ ਨਾਨਕ ਜੀ ਦੇ ਨੇਤਰ ਸਾਫ਼ ਕਰਦੇ ਹਨ ਅਤੇ ਉਹਨਾਂ ਦੇ ਸਾਰੇ ਸਰੀਰ ਨੂੰ ਪੂੰਝਦੇ ਹਨ।
ਫਿਰ ਉਹ ਨਾਨਕ ਜੀ ਦੇ ਨੇਤਰ ਸਾਫ਼ ਕਰਦੇ ਹਨ ਅਤੇ ਉਹਨਾਂ ਦੇ ਸਾਰੇ ਸਰੀਰ ਨੂੰ ਪੂੰਝਦੇ ਹਨ।
ਮਾਤਾ ਤ੍ਰਿਪਤਾ ਜੀ ਨਾਨਕ ਜੀ ਨੂੰ ਕਹਿੰਦੇ ਹਨ ਕਿ ਪੁੱਤਰ, ਹੁਣ ਤੂੰ ਕੋਈ ਕੰਮ ਨਹੀਂ ਕਰਨਾ।
ਮਾਤਾ ਤ੍ਰਿਪਤਾ ਜੀ ਨਾਨਕ ਜੀ ਨੂੰ ਕਹਿੰਦੇ ਹਨ ਕਿ ਪੁੱਤਰ, ਹੁਣ ਤੂੰ ਕੋਈ ਕੰਮ ਨਹੀਂ ਕਰਨਾ।
ਜਿਸ ਤਰ੍ਹਾਂ ਤੇਰਾ ਮਨ ਕਰੇ ਤੂੰ ਉਸੇ ਤਰ੍ਹਾਂ ਹੀ ਕਰੀਂ।
ਜਿਸ ਤਰ੍ਹਾਂ ਤੇਰਾ ਮਨ ਕਰੇ, ਤੂੰ ਉਸੇ ਤਰ੍ਹਾਂ ਹੀ ਕਰੀਂ।
ਜੇਕਰ ਤੂੰ ਕੋਈ ਕੰਮ ਹੀ ਨਹੀਂ ਕਰੇਂਗਾ ਤਾਂ ਫਿਰ ਕੋਈ ਵੀ ਕੰਮ ਖਰਾਬ ਨਹੀਂ ਹੋਵੇਗਾ।
ਜੇਕਰ ਤੂੰ ਕੋਈ ਕੰਮ ਹੀ ਨਹੀਂ ਕਰੇਂਗਾ, ਤਾਂ ਫਿਰ ਕੋਈ ਵੀ ਕੰਮ ਖਰਾਬ ਨਹੀਂ ਹੋਵੇਗਾ।
ਉਹਨਾਂ ਨੇ ਕਿਹਾ ਕਿ ਆਪਣੇ ਘਰ ਸਭ ਕੁਝ ਹੈ, ਤੂੰ ਘਰ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪ ਲਿਆ ਕਰ।
ਉਹਨਾਂ ਨੇ ਕਿਹਾ ਕਿ ਆਪਣੇ ਘਰ ਸਭ ਕੁਝ ਹੈ, ਤੂੰ ਘਰ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪ ਲਿਆ ਕਰ।
ਇੱਥੇ ਹੀ 15ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ, ਜੋ ਆਪਾਂ ਸਾਰ ਰੂਪ ਵਿੱਚ ਕੀਤੀ ਹੈ।
ਇੱਥੇ ਹੀ 15ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ, ਜੋ ਆਪਾਂ ਸਾਰ ਰੂਪ ਵਿੱਚ ਕੀਤੀ ਹੈ।
ਤੇ ਹੁਣ 15ਵੇਂ ਅਧਿਆਇ ਦੀ ਅਗਲੇ ਭਾਗ ਦੀ ਕਥਾ ਅਗਲੇ ਫੇਰ ਕਰਾਂਗੇ।
ਤੇ ਹੁਣ 15ਵੇਂ ਅਧਿਆਇ ਦੀ ਅਗਲੇ ਭਾਗ ਦੀ ਕਥਾ ਅਗਲੇ ਫੇਰ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।